ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਭਿੰਡੀਆਂ ਦੀ ਸਬਜ਼ੀ ਬਣਾਉਣ ਤੇ ਉਹਦੇ ਵਾਸਤੇ ਆਪਾਂ ਭਿੰਡੀਆਂ ਅੱਧਾ ਕਿੱਲੋ ਲੈ ਲਈਆਂ ਵਾ ਤੇ ਆਪਾਂ ਕੱਟ ਲਈਆਂ ਜੀ। ਧੋ ਲਈਆਂ ਸੀ ਪਹਿਲਾਂ, ਧੋ ਧਾ ਕੇ ਸੁਕਾ ਕੇ ਫੇਰ ਕੱਟੀਆਂ, ਕਿਉਂਕਿ ਜੇ ਆਪਾਂ ਗਿੱਲੀਆਂ ਚੀਰੀਏ ਤੇ ਉਹ ਫਿਰ ਜਲਿੱਬ ਛੱਡ ਦਿੰਦੀ ਆ ਵਾ। ਇਸ ਕਰਕੇ ਆਪਾਂ ਪਹਿਲਾਂ ਹੀ ਧੋ ਕੇ ਰੱਖ ਲਈਆਂ, ਸੁਕਾ ਲਈਆਂ ਸੀ। ਤੇ ਇਹਦੇ ਵਿੱਚ ਪੈਣੇ ਆ ਪਿਆਜ਼, ਉਹ ਲਏ ਆਪਾਂ ਬਰੀਕ ਬਰੀਕ ਕੱਟ, ਤੇ ਲਾਲ ਟਮਾਟਰ ਆਪਣੇ ਹਿਸਾਬ ਨਾਲ ਜਿੰਨੇ ਤੁਹਾਨੂੰ ਪਸੰਦ ਵਾ ਓਨੇ ਆਪਾਂ ਪਿਆਜ਼ ਜਿਹੜੇ, ਲਾਲ ਟਮਾਟਰ ਵੀ ਕੱਟ ਲਏ, ਪਿਆਜ਼ ਵੀ ਕੱਟ ਲਏ ਆ। ਤੇ ਇੱਧਰ ਰੱਖ ਲਈ ਆਪਾਂ ਕੜਾਹੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ।
ਨਾਨਕ ਭਾਵੈ ਜੈ ਸੁਖ ਪਾਵੇ।
ਤੇਲ ਨੂੰ ਕਰਾਂਗੇ ਆਪਾਂ ਗਰਮ, ਫਿਰ ਇਹਦੇ ਵਿੱਚ ਪਾਵਾਂਗੇ ਜੀਰਾ। ਤੇਲ ਗਰਮ ਹੋਣ ਦੀ ਆਪਾਂ ਉਡੀਕ ਕਰਦੇ ਹਾਂ। ਕੜਾਹੀ ਆਪਣੀ ਗਰਮ ਸੀ, ਵੇਖੋ ਤੇਲ ਦੇ ਵਿੱਚੋਂ ਧੂੰਆਂ ਲੱਗ ਪਿਆ ਨਿਕਲਣ, ਤੇਲ ਆਪਣਾ ਗਰਮ ਹੋ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਜੀਰਾ ਪਾ ਦਾਂਗੇ ਆਪਣੇ ਹਿਸਾਬ ਨਾਲ। ਲਓ ਜੀ, ਜੀਰਾ ਗਿਆ ਪੈ। ਹੁਣ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਆਪਣੇ ਗਏ ਜੀ ਪੈ। ਇਹਨਾਂ ਨੂੰ 1-2 ਮਿੰਟ ਵਾਸਤੇ ਆਪਾਂ ਪਹਿਲਾਂ ਭੁੰਨਾਂਗੇ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰ। ਅੱਜ ਆਪਣੇ ਕੋਲ ਟਾਈਮ ਥੋੜ੍ਹਾ ਸੀ, ਇਸ ਕਰਕੇ ਆਪਾਂ ਚੀਰਨ ਜਿਹੜੀ ਆ ਚੀਰਨ ਦੀ ਵੀਡੀਓ ਨਹੀਂ ਬਣਾਈ, ਭਿੰਡੀਆਂ ਚੀਰਨ ਦੀ। ਆਪਣੇ ਕੋਲ ਟਾਈਮ ਥੋੜ੍ਹਾ ਸੀ ਇਸ ਕਰਕੇ।
ਸਗਲੇ ਜਨਮ
ਹੁਣ ਇਹਦੇ ਵਿੱਚ ਆਪਾਂ ਲਾਲ ਟਮਾਟਰ ਜਿਹੜੇ ਉਹ ਵੀ ਪਾ ਦਾਂਗੇ।
ਜਨਮ
ਹੁਣ ਇਹਨਾਂ ਨੂੰ 2 ਕੁ ਮਿੰਟ ਵਾਸਤੇ ਆਪਾਂ ਭੁੰਨਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਮਸਾਲੇ।
ਵੈਸੇ ਭਿੰਡੀਆਂ ਵੀ ਜੇ ਆਪਾਂ ਨਾਲ ਹੀ ਪਾ ਦਈਏ ਪਿਆਜ਼ ਦੇ ਤਾਂ ਵੀ ਬਹੁਤ ਸਬਜ਼ੀ ਸਵਾਦ ਬਣਦੀ ਆ। ਅੱਜ ਆਪਾਂ ਪਹਿਲਾਂ ਪਿਆਜ਼ ਜਿਹੜੇ ਭੁੰਨ ਲਏ ਆ ਥੋੜ੍ਹੇ ਜਿਹੇ, ਜ਼ਿਆਦਾ ਨਹੀਂ ਆਪਾਂ ਭੁੰਨਾਂਗੇ, ਥੋੜ੍ਹੇ ਜਿਹੇ ਘੱਟ ਭੁੰਨੇ ਕਰਕੇ ਆਪਾਂ ਪਾ ਦਾਂਗੇ ਵਿੱਚ। ਬਹੁਤ ਸਵਾਦ ਭਿੰਡੀ ਦੀ ਸਬਜ਼ੀ ਬਣਦੀ ਹੈ, ਗਰਮੀਆਂ ਦੀ ਸਬਜ਼ੀ ਆ। ਕਿੰਨੇ ਕਿੰਨੇ ਸਬਜ਼ੀ ਜਿਹੜੀ ਆ ਭਿੰਡੀਆਂ ਦੀ ਖਾ ਲਈ ਆ, ਗਰਮੀਆਂ ਦੀ ਸ਼ੁਰੂਆਤ ਕੀਤੀ ਆ। ਆਪਾਂ ਦੂਜੀ ਵਾਰ ਬਣਾਉਣ ਡਏ ਆ ਅੱਜ। ਹਾਂ।
ਪਿਆਜ਼ ਦਾ ਕਲਰ ਜਿਹੜਾ ਉਹ ਆਪਣਾ ਚੇਂਜ ਹੋਣ ਲੱਗ ਪਿਆ ਵਾ ਤੇ ਬਸ 1 ਮਿੰਟ ਵਾਸਤੇ ਹੋਰ ਇਹਨੂੰ ਆਪਾਂ ਭੁੰਨਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ।
ਉਹ ਉਹਦੇ ਵਿੱਚ ਲਾਲ ਪੱਤੇ ਵਾਲੀਆਂ ਤਿੰਨ ਦੋ ਤੇਰੀਆਂ।
ਵੇਖੋ ਕਲਰ ਕਿੱਡਾ ਸੋਹਣਾ ਆਇਆ ਪਿਆਜ਼ ਦਾ।
ਉਦੋਂ ਮੈਂ ਲਾਡੀ ਕੋ ਲਿਆਣ ਕੇ ਦਿੱਤੀਆਂ, ਤੂੰ ਇੱਕੋ ਖੁਰਾਕ ਖਾਧੀ, ਉੱਥੇ ਤੇ ਟੇਬਲ ਤੇ ਪਈਆਂ ਸੀ ਤਿੰਨ ਦੋ ਤੇਰੀਆਂ, ਜਾ ਕੇ ਵੇਖ, ਮੈਂ ਆ ਵੇਖੀਆਂ।
ਭਿੰਡੀਆਂ ਦੀ ਸਬਜ਼ੀ ਜਿਹੜੀ ਆ ਬਹੁਤ ਸਵਾਦ ਲੱਗਦੀ ਆ ਗਰਮੀਆਂ ਦੇ ਵਿੱਚ, ਨਾਲ ਦਹੀਂ ਬਣਾਇਆ ਹੋਵੇ ਤੇ ਪਕੌੜੀਆਂ ਵਾਲਾ ਤੇ ਸਬਜ਼ੀ ਖਾਣ ਦਾ ਮਜ਼ਾ ਹੀ ਆ ਜਾਵੇ।
ਉਹ ਤੇ ਏਸੀ ਤੇ ਵੇਖ ਕਿਹਦੀਆਂ ਵਾ ਲਿਫਾਫੇ 'ਚ।
ਬਹੁਤ ਸਵਾਦ ਰੋਟੀ ਲੱਗਦੀ ਹੈ ਭਿੰਡੀਆਂ ਦੀ ਸਬਜ਼ੀ ਸੁੱਕੀ ਸਬਜ਼ੀ ਨਾਲ।
ਉਹ ਤੇਰੀਆਂ ਹੀ ਆ, ਤਿੰਨ ਖੁਰਾਕਾਂ ਚ ਲਿਆਂਦੀਆਂ ਸੀ, ਚਾਰ ਹਰੇ।
ਭਿੰਡੀਆਂ ਦੀ ਸਬਜ਼ੀ ਦਾ ਇਹ ਆ ਕਿ ਆਪਾਂ ਕਿਸੇ ਸਫ਼ਰ 'ਤੇ ਵੀ ਜਾਂਦੇ ਹਾਂ ਅਤੇ ਆਪਾਂ ਭਿੰਡੀਆਂ ਦੀ ਸਬਜ਼ੀ ਜਿਹੜੀ ਨਾਲ ਖੜ ਸਕਦੇ ਹਾਂ।
ਮੈਂ ਕਿਹਾ
ਇਹ ਭਿੰਡੀਆਂ ਦੀ ਸਬਜ਼ੀ ਜਿਹੜੀ ਆ ਬਹੁਤ ਸਵਾਦ ਲੱਗਦੀ ਆ। ਹਾਂਜੀ, ਬਸ ਹੁਣ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਉਹ ਪਾ ਦੇਣੇ ਆ। ਨਮਕ ਪਾ ਦਿੱਤਾ ਆ ਆਪਾਂ ਆਪਣੇ ਸਵਾਦ ਅਨੁਸਾਰ।
ਮਿਰਚ ਨਾ ਜ਼ਿਆਦਾ ਖਾਈ।
ਹੁਣ ਇਹਦੇ ਵਿੱਚ ਆਪਾਂ ਮਸਾਲਾ ਜਿਹੜਾ ਉਹ ਵੀ ਪਾ ਦਿੱਤਾ ਵਾ। ਤੇ ਹੁਣ ਆਪਾਂ ਪਾਵਾਂਗੇ ਹਲਦੀ।
ਠੰਡਾ ਤੇਰੇ ਮੰਗਾਉਣਾ ਪੁੱਛ ਲੈਣਾ ਸੀ ਤੇ ਆਉਣਾ ਸੀ।
ਘਰ ਦੇ ਮਸਾਲੇ ਆਪਣੇ ਸਿੰਪਲ ਤਰੀਕੇ ਨਾਲ ਆਪਾਂ ਬਣਾਵਾਂਗੇ,
ਨਹੀਂ, ਹੁਣੇ ਮੰਗਾ ਲੈਨੇ ਆ, ਹੁਣੇ ਮੰਗਾ ਲੈਨੇ ਆ ਕਿ ਸਵੇਰੇ।
ਪੱਖੇ ਵੱਢਣ ਆਏ ਤੇ ਮੁੰਡਾ ਤੇਰਾ ਕਿੱਥੇ ਆ?
ਕੋਈ ਬਾਹਰ ਦਾ ਮਸਾਲਾ ਵਿੱਚ ਹੋਰ ਨਹੀਂ ਐਡ ਕਰਾਂਗੇ ਆਪਾਂ।
ਉੱਥੇ ਹੀ ਆ ਥੱਲੇ ਹੀ।
ਥੱਲੇ ਤੈਨੂੰ ਤੇ ਵੇਖਣਾ ਨੀ ਪੁੱਛਿਆ।
ਤੇ ਵਿੱਚ ਪਾਵਾਂਗੇ ਆਪਾਂ ਹਰੀ ਮਿਰਚ, ਜਿਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਆਉਂਦਾ। ਬਸ ਹੁਣ 1-2 ਮਿੰਟ ਵਾਸਤੇ ਫਿਰ ਆਪਾਂ ਇਹਦੇ ਵਿੱਚ ਭਿੰਡੀਆਂ ਪਾਉਣੀਆਂ ਵਾ। ਮਿਰਚਾਂ ਪਾ ਤੀਆਂ ਆਪਾਂ ਹਰੀਆਂ। ਹੁਣ ਆਪਣੀ ਵਾਰੀ ਆ ਗਈ ਆ ਭਿੰਡੀਆਂ ਦੀ, ਵਿੱਚ ਪਾਵਾਂਗੇ। ਲਓ ਜੀ, ਇਹ ਬਹੁਤ ਜਲਦੀ ਸਬਜ਼ੀ ਜਿਹੜੀ ਬਣ ਜਾਂਦੀ ਆ। ਭਿੰਡੀਆਂ ਦੀ ਸਬਜ਼ੀ ਜਿਹੜੀ ਆ ਸਿਰਫ 10 ਮਿੰਟ ਦੇ ਵਿੱਚ ਵੈਸੇ ਬਣ ਕੇ ਰੈਡੀ ਹੋ ਜਾਂਦੀ ਆ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਸੌਖੇ ਤਰੀਕੇ ਨਾਲ ਬਣਦੀ ਆ, ਹਰ ਕੋਈ ਇਹਨੂੰ ਬਣਾ ਸਕਦਾ ਵਾ।
ਇਹਦੇ ਵਿੱਚ ਲਾਸਟ 'ਤੇ ਆਪਾਂ ਦੋ ਚੀਜ਼ਾਂ ਪਾਉਣੀਆਂ ਵਾ, ਬਹੁਤ ਹੀ ਜਿੰਨਾ ਭਿੰਡੀ ਦੀ ਸਬਜ਼ੀ ਸਵਾਦ ਬਣਦੀ ਆ। ਉਹ ਹੈਗੀਆਂ ਨੇ ਇੱਕ ਸੋਇਆ ਸੌਸ ਆਪਣੀ ਡਾਰਕ ਕਲਰ ਦੀ ਤੇ ਇੱਕ ਆਪਾਂ ਦੂਜੀ ਟਮਾਟੋ ਸੌਸ ਪਾਵਾਂਗੇ। ਇਹਨਾਂ ਦੋਵਾਂ ਸੌਸਾਂ ਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਵਧੀਆ ਹੁੰਦਾ ਵਾ, ਬਹੁਤ ਸਬਜ਼ੀ ਸਵਾਦ ਬਣਦੀ ਆ। ਉਹ ਆਪਾਂ ਲਾਸਟ ਵਿੱਚ ਜ਼ਰੂਰ ਪਾਵਾਂਗੇ। ਥੋੜ੍ਹੀਆਂ ਜਿਹੀਆਂ ਹੋਰ ਆਪਣੀਆਂ ਭਿੰਡੀਆਂ ਨੂੰ ਸੇਕ ਲੱਗ ਜੂਗਾ, ਪੱਕ ਜਾਣਗੀਆਂ, ਫਿਰ ਆਪਾਂ ਲਾਸਟ ਦੇ ਵਿੱਚ ਪਾਵਾਂਗੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਪਾਂ ਇਹਨਾਂ ਨੂੰ ਹਿਲਾਈ ਜਾਵਾਂਗੇ ਤਾਂ ਜੋ ਆਪਣੀਆਂ ਭਿੰਡੀਆਂ ਨੂੰ ਜ਼ਿਆਦਾ ਸੇਕ ਥੱਲੇ ਨਾ ਲੱਗ ਸਕੇ ਤੇ ਚੰਗੀ ਤਰ੍ਹਾਂ ਪੱਕ ਜਾਣ। ਭਿੰਡੀਆਂ ਜਿਹੜੀਆਂ ਆਪਣੀਆਂ ਬਣ ਚੱਲੀਆਂ ਨੇ, ਬਸ 1-2 ਮਿੰਟ ਵਾਸਤੇ ਹੀ ਆ ਹੋਰ, ਤੇ ਭਿੰਡੀਆਂ ਦੀ ਸਬਜ਼ੀ ਬਣ ਕੇ ਰੈਡੀ ਹੋ ਜਾਏਗੀ। ਬਹੁਤ ਸੋਹਣਾ ਕਲਰ ਆਇਆ ਆਪਣੀ ਸਬਜ਼ੀ ਦਾ। ਤੇ ਅੱਜ ਆਪਣੇ ਕੋਲ ਟਾਈਮ ਨਾਲੇ ਥੋੜ੍ਹਾ ਸੀ, ਇਸ ਕਰਕੇ ਆਪਾਂ ਇਹੀ ਸੋਚਿਆ ਬਣਾ ਲਈਏ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੋਇਆ ਸੌਸ ਥੋੜ੍ਹੀ ਜਿਹੀ। ਸੋਇਆ ਸੌਸ ਦੇ ਨਾਲ ਜਿਹੜੀ ਭਿੰਡੀ ਆ ਬਹੁਤ ਸਵਾਦ ਬਣਦੀ ਆ, ਡਾਰਕ ਸੋਇਆ। ਤੇ ਹੁਣ ਵਿੱਚ ਪਾਵਾਂਗੇ ਆਪਾਂ ਟਮਾਟੋ ਸੌਸ, ਇਹ ਵਾਲੀ। ਜੇ ਟਮਾਟਰ ਥੋੜ੍ਹੇ ਵੀ ਹੋਣ ਤਾਂ ਵੀ ਆਪਾਂ ਸੌਸ ਜਿਹੜੀ ਪਾ ਸਕਦੇ ਹਾਂ। ਸੌਸ ਜ਼ਿਆਦਾ ਨਹੀਂ ਪਾਉਣੀ ਆਪਾਂ, ਥੋੜ੍ਹੀ ਪਾਉਣੀ। ਵਿੱਚ ਆਪਾਂ ਟਮਾਟਰ ਪਾਏ ਸੀ, ਇਸ ਕਰਕੇ ਆਪਾਂ ਥੋੜ੍ਹੀ ਪਾਵਾਂਗੇ। ਬਸ ਹੁਣ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੱਲੀ ਆ। 5 ਕੁ ਮਿੰਟ ਵਾਸਤੇ ਹੋਰ ਆਪਾਂ ਰੱਖਾਂਗੇ ਉੱਪਰ ਤੇ ਫਿਰ ਆਪਾਂ ਗੈਸ ਬੰਦ ਕਰ ਦਾਂਗੇ।
ਕੋ ਬਲਿਹਾਰੀ ਕੋ ਨ ਜਾਣੈ। ਗੁਣ
ਵੇਖੋ ਕਿੱਡਾ ਸੋਹਣਾ ਕਲਰ ਆਇਆ ਆਪਣੀ ਸਬਜ਼ੀ ਦਾ।
ਕੋ ਲੋਕ ਗੁਰ ਕੈ।
ਹਾਂਜੀ, ਕਿਹਨੂੰ ਕਿਹਨੂੰ ਪਸੰਦ ਆ ਜੀ ਭਿੰਡੀਆਂ ਦੀ ਸਬਜ਼ੀ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ।
ਭਗਤ ਸੰਤਨ ਕੇ
ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰਿਓ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਮੌਤ ਦੂਜਾ ਗੌਰ ਦੁਆਰੇ ਮਹੱਲਾ ਪੰਜਵਾਂ।
Sada Punjabi virsa।
ਸਿਮਰਤ ਸਾਚੇ ਸ਼ਬਦ
ਹਾਂਜੀ, ਕਿੱਦਾਂ ਦੀ ਲੱਗੀ ਵੀਡੀਓ ਜੀ, ਸਾਰੇ ਜਾਣੇ ਦੱਸਿਓ।
ਆਵਾਜ ਤੁਮ
ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਿਮਰ ਸਤ।